ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸ਼ੀ ਵੀ ਸੱਚ।
ਰੀਤ ਬੇਬੇ, ਰੋਟੀ ਪਾ ਦੇ ਮਾੜਿਆ, ਮੈਂ ਕੰਮ ਤੇ ਜਾਣਾ। ਬੇਬੇ, ਮੈਂ ਤੈਨੂੰ ਕਦੋਂ ਦਾ ਕਹੀ ਜਾਣਾ ਕਿ ਰੋਟੀ ਪਾ ਦੇ, ਰੋਟੀ ਪਾ ਦੇ, ਮੈਂ ਕੰਮ ਤੇ ਜਾਣਾ।
ਬੇ ਤੂੰ ਉਹਨੂੰ ਕਹਿ ਦੇ, ਮੇਰਾ ਥੋੜਾ ਜਿਹਾ ਨਾਟਕ ਰਹਿ ਗਿਆ, ਮੈਨੂੰ ਇਹ ਦੇਖ ਲੈਣ ਦੇ।
ਬੇਬੇ, ਉਹ ਪਾਠ ਕਰੀ ਜਾਂਦੀ ਆ।
ਪਾਠ ਕਰਨ ਨੂੰ ਉਹਨੂੰ ਅੱਗ ਲੱਗੀ ਆ, ਦਸ ਵਿੱਚ ਦੀ ਉੱਠ ਖੜੂਗੀ ਦਾ ਕੀ ਹੁੰਦਾ ਉਹਨੂੰ? ਤੈਨੂੰ ਤੋੜ ਦੇ ਰੋਟੀ ਪਾ ਕੇ।
ਬੇਬੇ, ਕਿੱਡੀ ਗੱਲ ਹੋ ਗਈ ਜੇ ਤੂੰ ਪਾ ਦੇਂਗੀ?
ਮੇਰੇ ਤੋਂ ਨਹੀਂ ਪੈਂਦੀ ਪੁੰਦੀ, ਮੇਰਾ ਥੋੜਾ ਜਿਹਾ ਨਾਟਕ ਰਹਿ ਗਿਆ, ਮੈਨੂੰ ਇਹ ਦੇਖ ਲੈਣ ਦੇ। ਨੀ ਨੀ ਉੱਠ ਖੜ, ਰੋਟੀ ਪਾ ਦੇ ਮੁੰਡੇ ਦੀ, ਕੰਮ ਤੇ ਜਾਣਾ ਇਹਨੂੰ ਤੋਰ।
ਕੋਈ ਨਾ ਬੇਬੇ, ਮੈਂ ਆਪੇ ਹੀ ਪਾ ਲੂੰਗਾ। ਕੋਈ ਨੀ, ਕੋਈ ਨੀ, ਉਹਨੂੰ ਨਾ ਕਹਿ।
ਨਾਲੇ ਮੇਰੀ ਗੱਲ ਸੁਣ ਲੈ।
ਹਾਂ।
ਕੁੜੀ ਦਾ ਸੂਟ ਲੈ ਕੇ ਆਉਣਾ ਸ਼ਾਮ ਨੂੰ, ਮੈਨੂੰ ਪੈਸੇ ਲਿਆ ਦੀ।
ਕੋਈ ਨੀ ਬੇਬੇ, ਲਿਆ ਦੂੰਗਾ।
ਤੇ ਨਾਲੇ ਮੇਰੀ ਐਨਕ ਨਿਗਾਲੀ ਬਣਨੀ ਦਿੱਤੀ ਹੋਈ ਆ, ਉਹ ਫੜ ਲਈ ਆਉਂਦਾ ਹੋਇਆ।
ਠੀਕ ਆ ਬੇਬੇ, ਲਿਆ ਦੂੰ, ਕੋਈ ਗੱਲ ਨੀ।
ਆਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਿਆ ਪਾਠ? ਲਾ ਲਿਆ ਰੱਬ ਥੱਲੇ? ਮੈਨੂੰ ਤਾਂ ਕਿਤੇ ਦੀਂਦਾ ਨਹੀਂ ਤੇਰਾ ਰੱਬ ਥੱਲੇ ਲਾਇਆ ਹੋਇਆ।
ਮੰਮੀ, ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਜਦੋਂ ਮੈਂ ਪਾਠ ਕਰਦੀ ਹੁੰਨੀ ਆ ਨਾ, ਤੁਸੀਂ ਟੀਵੀ ਦੀ ਆਵਾਜ਼ ਘੱਟ ਰੱਖਿਆ ਕਰੋ।
ਨਾ ਆਵਾਜ਼ ਘੱਟ ਕਰਨ ਨੂੰ ਕਿਹੜਾ ਰੱਬ ਮੰਨ ਜੂ? ਉਹ ਤੋਰਤਾ ਨਾ ਮੁੰਡਾ ਭੁੱਖਾ, ਪਾਠ ਤੇ ਲੱਗੀ ਪਈ ਸੀ।
ਓਹੋ ਮੰਮੀ ਜੀ, ਮੈਨੂੰ ਐਵੇਂ ਸੀ ਵੀ ਤੁਸੀਂ ਰੋਟੀ ਪਾ ਕੇ ਦੇ ਦੋਗੇ, ਨਹੀਂ ਮੈਂ ਪਾਠ ਬਾਅਦ ਚ ਕਰ ਲੈਂਦੀ।
ਹਮ, ਚੱਲ ਕੋਈ ਨਾ, ਫਿਰ ਮੈਨੂੰ ਦੱਸ ਰੱਬ ਕੀ ਕਹਿੰਦਾ, ਕਦੋਂ ਦੇਊਗੇ ਤੈਨੂੰ ਜਵਾਕ?
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਮੰਮੀ ਤੁਸੀਂ ਸਾਰਾ ਦਿਨ ਜਵਾਕ ਜਵਾਕ, ਮੇਰੇ ਕੋਲ ਇਹ ਜਿਹੀ ਗੱਲ ਨਾ ਕਰਿਆ ਕਰੋ।
ਡੇਢ ਸਾਲ ਹੋ ਗਿਆ ਤੇਰੇ ਵਿਆਹ ਨੂੰ, ਹਜੇ ਤੱਕ ਜਵਾਕ ਨਹੀਂ ਜੰਮਿਆ। ਆਹ ਦੇਖ ਲੈ, ਸਾਰਿਆਂ ਦੇ ਜਵਾਕ ਹੋ ਜਾਂਦੇ ਆ, ਪਰ ਤੂੰ ਕੱਲੀ ਬੈਠੀ ਆ ਸਿੱਖਣੀ ਹੋਈ।
ਨਾ ਫੇਰ ਕੀ ਹੋ ਗਿਆ ਮੰਮੀ, ਸਾਡੇ ਵਿਆਹ ਨੂੰ ਤਾਂ ਡੇਢ ਸਾਲ ਹੀ ਹੋਇਆ, ਲੋਕਾਂ ਦੇ ਵਿਆਹ ਨੂੰ ਪੰਜ ਪੰਜ ਸਾਲ ਹੋ ਗਏ।
ਲੱਗਦੀ ਆ ਪੰਜ ਸਾਲ ਦੀ। ਆਹ ਦੇਖ ਲੈ, ਰਾਜੂ ਦੇ ਵਿਆਹ ਨੂੰ ਦਸ ਮਹੀਨੇ ਹੋਏ ਆ ਤੇ ਮੁੰਡਾ ਜੰਮ ਕੇ ਠਾਹ ਮਾਰਿਆ, ਤੇ ਤੂੰ ਇੱਥੇ ਬੈਠੀ ਆ। ਮੈਨੂੰ ਤਾਂ ਮੇਰੇ ਪੁੱਤ ਦੀ ਨਿਉ ਜੜ ਲੱਗਣੀ ਚਾਹੀਦੀ ਹੈਗੀ।
ਕੋਈ ਗੱਲ ਨਹੀਂ ਮੰਮੀ, ਉਹਨਾਂ ਦਾ ਵੀ ਪਤਾ ਹੀ ਆ ਵੀ ਉਹਨਾਂ ਨੇ ਕਿਵੇਂ ਮੁੰਡਾ ਜੰਮਿਆ, ਨਾਲੇ ਇਹ ਗੱਲ ਤਾਂ ਸਾਰੇ ਪਿੰਡ ਨੂੰ ਪਤਾ।
ਪਤਾ ਤਾਂ ਮੈਨੂੰ ਵੀ ਆ, ਬਸ ਆਪਦੇ ਪੁੱਤ ਦੇ ਮੂੰਹ ਨੂੰ ਚੁੱਪ ਐ।
ਨਾ ਤੁਹਾਨੂੰ ਕੀ ਪਤਾ, ਮੈਨੂੰ ਵੀ ਦੱਸ ਦਿਓ।
ਆਹੀ ਕਿ ਖਾਲੀ ਪਲਾਟ ਵਰਗੀ ਆ, ਫੰਡਰ ਮੱਝ ਵਰਗੀ ਆ, ਤੂੰ ਤਾਂ ਕਦੇ ਮਾਂ ਨਹੀਂ ਬਣ ਸਕਦੀ।
ਨਾ ਨਾ ਮੰਮੀ ਜੀ, ਐਵੇਂ ਨਾ ਬੋਲੋ, ਸ਼ੁਭ ਸ਼ੁਭ ਬੋਲੋ। ਨਾਲੇ ਮੰਮੀ ਜੀ, ਤੁਹਾਨੂੰ ਤਾਂ ਪਤਾ ਹੀ ਆ, ਜਦੋਂ ਰਿਪੋਰਟਾਂ ਕਰਾਈਆਂ ਸੀਗੀਆਂ, ਸਾਰਾ ਕੁਝ ਤੁਹਾਨੂੰ ਡਾਕਟਰ ਨੇ ਦੱਸਿਆ ਵੀ ਕੋਈ ਮੁੰਡੇ 'ਚ ਹੀ ਕਮੀ ਆ।
ਨਹੀਂ ਬੱਸ ਕਰ, ਬੰਦਿਆਂ 'ਚ ਵੀ ਕਦੇ ਕੋਈ ਕਮੀ ਹੋਈ ਆ? ਜਨਾਨੀਆਂ 'ਚ ਹੁੰਦੀ ਆ ਜਿੰਨੀ ਕਮੀ ਹੁੰਦੀ ਆ। ਮੈਨੂੰ ਤਾਂ ਜਵਾਕ ਚਾਹੀਦਾ ਇਸ ਸਾਲ, ਚਾਹੀਦਾ ਵੀ ਪੁੱਤ ਆ।
ਓਹੋ, ਇਹ ਤਾਂ ਮੰਮੀ ਜੀ ਰੱਬ ਦੀ ਮਰਜ਼ੀ ਹੁੰਦੀ ਆ ਮੁੰਡਾ ਹੋਣਾ ਕਿ ਕੁੜੀ। ਨਾਲੇ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੁਸੀਂ ਇੰਨਾ ਨਾ ਹੰਕਾਰ ਨਾ ਕਰਿਆ ਕਰੋ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ।
ਨੀ ਕਾਲੀ ਜਵਾਨ ਵਾਲੀਏ, ਕਿਹੋ ਜੀਆਂ ਗੱਲਾਂ ਕਰਦੀਆਂ। ਪੋਤਾ ਚਾਹੀਦਾ ਮੈਨੂੰ ਇਸ ਸਾਲ। ਮੈਂ ਨੀ ਦੋ ਮੁੰਡੇ ਜੰਮੇ ਕੜੀਆਂ ਵਰਗੇ। ਨਾਲੇ ਕੁੜੀਆਂ ਦਾ ਕੀ ਭਰੋਸਾ, ਕਹੇ ਜੇ ਗੁਲ ਖਲਾਉਂਦੀਆਂ ਰਹਿੰਦੀਆਂ ਨੇ, ਇੱਥੇ ਤੁਰੀਆਂ ਫਿਰਦੀਆਂ ਰਹਿੰਦੀਆਂ। ਆ ਫੋਨ 'ਚ ਨਹੀਂ ਦੇਖਿਆ, ਨੰਗ ਧੜੰਗੀਆਂ ਫਿਰਦੀਆਂ ਰਹਿੰਦੀਆਂ ਨੇ।
ਮੰਮੀ ਜੀ, ਇਹ ਤਾਂ ਨਾ ਤੁਹਾਡਾ ਵਹਿਮ ਆ ਵੀ ਕੁੜੀਆਂ ਐਵੇਂ ਹੁੰਦੀਆਂ, ਕੁੜੀਆਂ ਐਵੇਂ ਹੁੰਦੀਆਂ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਨਾਲੇ ਆਪਾਂ ਨੂੰ ਵੀ ਤਾਂ ਜੰਮਿਆ ਕਿਸੇ ਨੇ, ਆਪਾਂ ਵੀ ਤਾਂ ਕਿਸੇ ਦੀਆਂ ਕੁੜੀਆਂ।
ਨਹੀਂ, ਜਦੋਂ ਆਪਾਂ ਜੰਮੀਆਂ ਸੀ ਨਾ, ਜਦੋਂ ਮੈਂ ਜੰਮੀ ਸੀ, ਉਦੋਂ ਜ਼ਮਾਨਾ ਪਤਾ ਕਿੰਨਾ ਚੰਗਾ ਸੀ। ਮੈਂ ਪੰਜਾਹ ਸਾਲ ਦੀ ਹੋ ਗਈ, ਸਿਰ ਤੋਂ ਚੁੰਨੀ ਨਹੀਂ ਲਾਹੀ, ਤੇ ਆ ਟੀਵੀ ਦੇ ਵਿੱਚ ਦੇਖ ਲਓ, ਫੋਨ ਦੇ ਵਿੱਚ ਦੇਖ ਲਓ, ਪੱਟਾਂ ਤੋਂ ਉੱਤੇ ਕੱਪੜੇ ਹੀ ਹੁੰਦੇ ਆ ਉਹਨਾਂ ਦੇ।
ਚੱਲ ਮੰਮੀ, ਤੁਹਾਡਾ ਤਾਂ ਇਹੀ ਕੰਜਰ ਕਲੇਸ਼ ਰਹਿਣਾ, ਮੈਂ ਘਰ ਦੇ ਕੰਮ ਕਾਰ ਕਰਦੀ ਆ, ਸਾਰਾ ਕੰਮ ਕਰਨ ਵਾਲਾ ਪਿਆ ਗਾ।
ਆਹੋ, ਮੇਰਾ ਮੁੰਡਾ ਭੁੱਖਾ ਤੋਰਤਾ ਤੇ ਹੁਣ ਇਹਨੂੰ ਕੰਮ ਯਾਦ ਆਉਂਦੇ ਆ। ਨਾਲੇ ਘੁੱਟ ਚਾਹ ਦੀ ਬਣਾ ਕੇ ਦੇ ਦੇ। ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ, ਚੱਕ ਲੈਂਦੀ ਆ ਪਾਠ ਵਾਲਾ ਤੇ ਬੈਠੀ ਰਹੂਗੀ। ਸਾਰਾ ਦਿਨ ਕੱਢ ਦਿੰਦੀ ਆ, ਇਹ ਤੋਂ ਝਾੜੂ ਨਹੀਂ ਨਿਕਲਦਾ ਹੈ, ਪਤਾ ਨਹੀਂ ਕੀ ਕਰਦੀ ਰਹਿੰਦੀ ਆ। ਆ ਆ ਆ ਮੇਰੇ ਪੈਰਾਂ 'ਚ ਮਾਰ ਝਾੜੂ, ਮਾਰ ਦੇ ਮੈਨੂੰ।
ਓਹੋ ਮੰਮੀ, ਐਡੀ ਕੀ ਗੱਲ ਆ, ਜਦੋਂ ਤੈਨੂੰ ਪਤਾ ਮੈਂ ਝਾੜੂ ਲਾਈ ਜਾਂਦੀ ਹਾਂ, ਤੈਨੂੰ ਦਿਖੀ ਜਾਂਦਾ, ਤੂੰ ਪੈਰ ਉੱਪਰ ਕਰ ਲੈ।
ਆ ਦੇਖਦੇ ਆ, ਦੇਖਦੇ ਆ ਕਿਵੇਂ ਬੋਲਦੀ ਆ, ਦੇਖੋ ਐਡੀ ਜਵਾਨ ਹੈ, ਦੇਖੋ।
ਉਹ ਦੇਖ ਰਿਹਾ ਮੈਂ, ਸਾਰਾ ਬੈਠਾ ਦੇਖ ਰਿਹਾ ਮੈਂ। ਖਾਈ ਤਾਂ ਤੂੰ ਜਾਨੀ ਹੈ ਜਵਾਕ ਨਾਲ ਸਾਰਾ ਦਿਨ।
ਆਹੋ, ਤੁਸੀਂ ਮੇਰੀ ਕਾਹਨੂੰ ਕਰਨੀ ਆ, ਤੁਸੀਂ ਤਾਂ ਇਸੇ ਦੀ ਕਰਦੇ ਹੋ, ਮੈਂ ਹੀ ਬੁਰੀ ਲੱਗਦੀ ਆ ਤੁਹਾਨੂੰ ਤਾਂ।
ਕਰਦੇ ਜੇ ਕਰਦੀ ਸੀ ਯਾਰ, ਵਿਆਹ ਕੇ ਲਿਆਂਦੀ ਆ ਸੁੱਖਾਂ ਨਾਲ ਜਵਾਕ ਇਹ।
ਆ ਵਿਆਹ ਕੇ ਲਿਆਂਦੀ ਆ, ਆਪ ਆਈ ਆ, ਵਿਆਹ ਕੇ ਲਿਆਂਦੀ ਆ, ਆਪ ਕਰਾਇਆ ਇਹਨਾਂ ਨੇ ਵਿਆਹ, ਤੁਹਾਨੂੰ ਕਿਸੇ ਨੇ ਪੁੱਛਿਆ? ਤੁਰੇ ਫਿਰਦੇ ਸੀਗੇ ਅਣਜਾਣਿਆਂ ਵਾਂਗੂ ਉੱਥੇ।
ਨਾ ਮੰਮੀ ਜੀ, ਅਸੀਂ ਕਦੋਂ ਆਪ ਕਰਾ ਲਿਆ ਵਿਆਹ? ਉਦੋਂ ਦੋਵਾਂ ਘਰਾਂ ਦੀ ਰਹਿ ਸੀ ਤਾਂ ਆਈ ਆ ਮੈਂ ਇੱਥੇ, ਹੋਰ ਬਿਨਾਂ ਗੱਲ ਤੋਂ ਤਾਂ ਕੋਈ ਚੁੰਨੀ ਚੱਕ ਕੇ ਆ ਨਹੀਂ ਗਈ ਮੈਂ।
ਆ ਰਹਿ ਸੀ ਤੁਹਾਡੀ, ਮੇਰੀ ਤਾਂ ਕੋਈ ਰਹਿ ਨਹੀਂ ਸੀ, ਇਹੀ ਪਿਓ ਪੁੱਤ ਤੁਰੇ ਫਿਰਦੇ ਸੀ ਅੱਡੀਆਂ ਚੱਕ ਕੇ।
ਚੱਲ ਫਿਰ ਫਿਰਦੇ ਸੀ, ਵਿਆਹ ਕੇ ਤਾਂ ਲਿਆਂਦੀ ਹੈ ਨਾ। ਐਵੇਂ ਨੀ ਸਾਰਾ ਦਿਨ ਲੜਿਆ ਕਰਦੇ ਹੈਗੇ ਜਵਾਕ ਨਾਲ, ਤੇ ਇੱਕ ਤੂੰ ਟੀਵੀ ਤੇ ਉੱਚੀ ਆਵਾਜ਼ ਕਰ ਰੱਖੀ ਹੈ।
ਬਸ ਬਸ ਤੁਹਾਨੂੰ ਤਾਂ ਮੇਰਾ ਟੀਵੀ ਦੇਖਣਾ ਬੁਰਾ ਲੱਗਦਾ। ਮੈਂ ਕਿਤੇ ਬਹਿ ਜਾ, ਮੈਨੂੰ ਝਾੜੂ ਮਾਰ ਦਿਓ, ਐ ਕਰੋ ਮੈਨੂੰ ਜ਼ਹਿਰ ਦੇ ਕੇ ਮਾਰ ਦਿਓ ਜੇ ਮੈਂ ਬੁਰੀ ਲੱਗਦੀ ਆ। ਮੈਂ ਤਾਂ ਤੁਹਾਡੇ ਕੋਲੇ ਬੈਠਦੀ ਆ ਨਾ, ਬਸ ਮੈਨੂੰ ਤਾਂ ਇਹੀ ਸੁਣਨ ਨੂੰ ਮਿਲਦਾ, ਮੈਂ ਤਾਂ ਮਰ ਜਾਨੀ ਆ।
ਨੀ ਜ਼ਹਿਰ ਦੇਣ ਵਾਲੀ ਕੀ ਗੱਲ ਐ ਚ? ਬੇਟਾ ਤੂੰ ਸ਼ਾਂਤ ਰਿਹਾ ਕਰ ਪੁੱਤ, ਤੂੰ ਐਵੇਂ ਨਾ ਬਾਹਲਾ ਇਹਨਾਂ ਨਾਲ ਬੋਲਿਆ ਕਰ, ਜਾਂ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਇੱਕ।
ਹਾਂਜੀ ਡੈਡੀ, ਲੈ ਕੇ ਆਉਣੀ।
ਐਵੇਂ ਸਾਰਾ ਦਿਨ ਖੈਂਦੀ ਰਹੂਗੀ ਜਵਾਕ ਨਾਲ।
ਆ ਲੋ ਡੈਡੀ ਪਾਣੀ।
ਇੱਕ ਮਿੰਟ ਗੱਲ ਸੁਣ ਪੁੱਤ ਮੇਰੀ।
ਹਾਂਜੀ ਡੈਡੀ।
ਮੈਂ ਕਈ ਦਿਨਾਂ ਦਾ ਨੋਟ ਕਰ ਰਿਹਾ, ਕੀ ਗੱਲ ਹੈ, ਤੂੰ ਚੁੱਪ ਚੁੱਪ ਜਿਹਾ ਕਿਉਂ ਰਹਿੰਦੀ ਐ ਇੰਨਾ?
ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਨਾ ਐਵੇਂ ਲੱਗਦਾ ਗਾ।
ਨਹੀਂ ਨਹੀਂ ਬੇਟਾ, ਮੈਨੂੰ ਦੱਸ, ਖੁੱਲ ਕੇ ਦੱਸ ਮੈਨੂੰ, ਧੀ ਹੈ ਤੂੰ ਮੇਰੀ, ਖੁੱਲ ਕੇ ਦੱਸ ਕੀ ਗੱਲ ਹੈ।
ਡੈਡੀ ਜੀ, ਕੋਈ ਗੱਲ ਨਹੀਂ ਹੈਗੀ ਬਸ।
ਜੱਗੀ ਨੇ ਕੁਝ ਕਿਹਾ ਤੈਨੂੰ?
ਨਹੀਂ ਨਹੀਂ।
ਹੋਰ ਕੀ ਗੱਲ ਹੈ, ਤੇਰੀ ਮੰਮੀ ਨੇ ਕੁਝ ਕਿਹਾ?
ਮੰਮੀ ਦਾ ਤੁਹਾਨੂੰ ਪਤਾ ਤਾਂ ਹੈਗਾ, ਪਤਾ ਮੈਨੂੰ ਕਿੰਨਾ ਕੁਝ ਬੋਲਦੀ ਹੈ ਤੁਹਾਡੇ ਮਗਰੋਂ। ਜੱਗੀ ਵੀ ਨਹੀਂ ਸਾਰਾ ਦਿਨ ਘਰੇ ਹੁੰਦਾ, ਕਹਿੰਦੀ ਤੂੰ ਫੰਡਰ ਮੱਝ ਆ, ਤੇਰੇ ਤਾਂ ਔਲਾਦ ਨਹੀਂ ਹੁੰਦੀ।
ਹੂੰ
ਸਾਰਾ ਦਿਨ ਪੁੱਠਾ ਸਿੱਧਾ ਬੋਲਦੀ ਰਹਿੰਦੀ।
ਕੋਈ ਨਾ ਪੁੱਤ, ਕੋਈ ਨਾ, ਤੂੰ ਰੋ ਨਾ ਮੇਰੀ ਧੀ। ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ। ਸਾਰੀ ਉਮਰ ਲੰਘ ਗਈ ਇਸ ਜਨਾਨੀ ਦੀ, ਇਹਨੂੰ ਅੱਜ ਤੱਕ ਬੋਲਣ ਦੀ ਅਕਲ ਨਹੀਂ ਆਈ। ਮੈਂ ਵੀ ਤਾਂ ਕੱਟ ਹੀ ਰਿਹਾ। ਦੇਖਤੀ ਇਹ ਮੈਂ ਤੇਰੇ ਨਾਲ ਆ, ਜੱਗੀ ਦੇਖ ਤੇਰੇ ਨਾਲ ਹੈ, ਠੀਕ ਹੈ ਨਾ? ਸਾਡੇ ਹੁੰਦੇ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਇਹ
ਵਾਹਿਗੁਰੂ ਚੰਗੀ ਕਰੂਗਾ, ਸਭ ਕੁਝ ਹੋਊਗਾ।
ਉਹ ਤਾਂ ਗੱਲ ਹੈਗੀ ਆ ਡੈਡੀ, ਪਰ ਤੁਸੀਂ ਤਾਂ ਇਹ ਗੱਲ ਨੂੰ ਸਮਝਦੇ ਹੋ, ਮੰਮੀ ਨਹੀਂ ਸਮਝਦੀ। ਨਾਲੇ ਮੇਰੇ ਕਿਹੜਾ ਇਹ ਹੱਥ 'ਚ ਲਿਖਿਆ ਹੋਇਆ, ਇਹ ਤਾਂ ਪਰਮਾਤਮਾ ਦੀ ਦੇਣ ਆ।
ਨਹੀਂ ਸਮਝਦੇ ਨਾ ਸਮਝੇ ਪੁੱਤ, ਅਸੀਂ ਤਾਂ ਸਮਝ ਰਹੇ ਹਾਂ ਨਾ। ਤੂੰ ਉਹਦੀ ਟੈਨਸ਼ਨ ਨਾ ਲਿਆ ਕਰ, ਮੈਂ ਵੀ ਤਾਂ ਕੱਟੀ ਜਾਂਦਾ। ਠੀਕ ਹੈ ਮੇਰੀ ਧੀ, ਤੂੰ ਬਿਲਕੁਲ ਸ਼ਾਂਤ ਰਿਹਾ ਕਰ। ਜੇ ਤੇਰਾ ਇੱਥੇ ਮਨ ਨਹੀਂ ਲੱਗਦਾ, ਚਾਰ ਦਿਨ ਤੂੰ ਪਿੰਡ ਲਾਇਆ, ਤੇਰੇ ਭਰਾ ਨੂੰ ਫੋਨ ਕਰਦੇ, ਤੈਨੂੰ ਲੈ ਜਾਊਗਾ ਆ ਕੇ। ਪਰ ਟੈਨਸ਼ਨ ਨਹੀਂ ਲੈਣੀ ਕਿਸੇ ਤਰ੍ਹਾਂ ਦੀ।
ਕੋਈ ਗੱਲ ਨਹੀਂ ਡੈਡੀ, ਤੁਸੀਂ ਪਾਣੀ ਪੀਓ, ਚਾਹ ਬਣਾਵਾਂ ਤੁਹਾਡੇ ਲਈ?
ਹਾਂ ਪੁੱਤ, ਚਾਹ ਬਣਾ ਦੇ ਇੱਕ ਅਗਲਾ।
ਠੀਕ ਹੈ ਜੀ, ਲਿਆਉਂਦੀ ਹਾਂ ਬਣਾ ਕੇ।
ਯਾਰ ਭੈਣ ਦੇ ਯਾਰ ਦਾ ਕਿੱਥੇ ਪੰਗਾ ਲੈ ਲਿਆ ਮੈਂ ਤਾਂ ਸਾਧ ਬਣ ਕੇ ਯਾਰ, ਸੀਰੀ ਚੰਗਾ ਸੀ। ਸਾਡੇ ਪਿੰਡ ਵਾਲਾ ਕਿਵੇਂ ਬੋਲਦਾ ਹੁੰਦਾ ਸਾਧ? ਹਾਂ, ਅਲੱਖ ਆ ਕਿਹੜੀ ਗਲੀ ਚ ਵੜ ਗਿਆ ਮੈਂ ਕੇ ਘਰ ਚ ਤਾਂ ਲੱਗ ਅਲੱਖ ਉਹ ਕੋਈ ਹੈਗਾ ਘਰੇ?
ਕੌਣ ਹੈ? ਹਾਂ ਦੱਸ।
ਉਹ ਬੀਬਾ ਕੋਈ ਪਾ ਦੇ ਪੋਲਾ ਪੋਲਾ, ਕੋਈ ਦੁੱਧ ਦਾ ਕੋਲਾ ਪਾ ਦੇ ਸੰਤਾਂ ਨੂੰ।
ਬਸ ਬਾਬਾ ਬਸ, ਕਿਤੋਂ ਹੋਰ ਮੰਗ ਜਾ ਕੇ ਜਾ।
ਓਏ ਬੀਬਾ ਐ ਨੀ ਸਾਧਨ ਪੁੱਠਾ ਬੋਲੀਦਾ, ਹੋਰ ਕਿਤੋਂ ਮੰਗ ਲਈ? ਐ ਕਰ ਕਰਕੇ ਅਸੀਂ ਲੱਖਾਂ ਰੁਪਇਆ ਲੈਣਾ ਲੋਕਾਂ ਦਾ। ਆਗਾ ਜਾ ਆਗਾ ਜਾ।
ਬਸ ਹੱਥ ਜੋੜੇ, ਮੈਂ ਤਾਂ ਅੱਕੀ ਪਈ ਆਂ ਨਾ ਬਾਬਿਆਂ ਦੇ ਕੋਲੋਂ।
ਓਏ ਬੀਬਾ ਮੇਰੀ ਗੱਲ ਸੁਣ, ਮੈਨੂੰ ਪਤਾ ਤੂੰ ਪਰੇਸ਼ਾਨ ਐ, ਤੇਰੀ ਪਰੇਸ਼ਾਨੀ ਦਾ ਸਾਰਾ ਹੱਲ ਕਰ ਦੂੰਗਾ।
ਨਾ ਤੈਨੂੰ ਕੀ ਪਤਾ ਬਾਬਾ?
ਓਏ ਬਾਬੇ ਸਭ ਜਾਣੀ ਜਾਣਾ, ਆ ਜਾ ਬਹਿ ਜਾ, ਆ ਜਾ ਬਹਿ ਜਾ ਬਹਿ ਜਾ ਬਹਿ ਜਾ, ਆਹਾ ਆ ਜਾ ਬਹਿ ਜਾ। ਲੈ ਤੇਰਾ ਹੱਥ ਦਿਖਾ ਪਹਿਲਾਂ, ਤੇਰਾ ਸਾਰੇ ਹੱਲ ਕਰ ਦਾਂਗੇ। ਉਹ ਆ ਨਹੀਂ ਆ ਦਿਖਾ। ਅੱਛਾ ਉਹ ਕੀ ਪਰੇਸ਼ਾਨੀ ਆ ਮੈਨੂੰ ਦੱਸੇਂਗੀ?
ਬਾਬਾ ਜੀ ਕੀ ਦੱਸਾਂ, ਮੈਂ ਤਾਂ ਬਹੁਤ ਔਖੀ ਹੋਈ ਪਈ ਹੈਗੀ ਘਰ ਤੋਂ। ਮੇਰੀ ਤਾਂ ਨੂੰਹ ਮੇਰੀ ਭੋਰਾ ਗੱਲ ਨਹੀਂ ਮੰਨਦੀ, ਮੇਰੇ ਮੁੰਡੇ ਨੂੰ ਮੁੱਠੀ 'ਚ ਕਰ ਰੱਖਿਆ, ਨਾ ਮੇਰਾ ਮੁੰਡਾ ਸੁਣੇ ਨਾ ਮੇਰੀ ਨੂੰਹ ਸੁਣੇ।
ਅੱਛਾ
ਉਹ ਇੱਥੋਂ ਕੀ ਮੇਰੇ ਤਾਂ ਘਰ ਵਾਲਾ ਵੀ ਉਹਨਾਂ ਦੀ ਮਿਹਾਤੀ ਕਰਾਉਂਦਾ, ਉਹ ਵੀ ਨਹੀਂ ਸੁਣਦਾ ਮੇਰੇ ਤਾਂ।
ਠੀਕ ਹੈ ਠੀਕ ਹੈ, ਤੇਰੇ ਵੱਸ ਕਰਦੀ ਹੈ ਫਿਰ ਤੈਨੂੰ ਮੰਨੇਗੀ ਬਾਬਿਆਂ ਨੂੰ?
ਹਾਂ ਬਾਬਾ ਜੀ ਮੰਨੂਗੀ ਮੈਂ।
ਠੀਕ, ਹੱਥ ਦਿਖਾ ਪਹਿਲਾਂ ਫਿਰ।
ਹਾਂ
ਉਹ ਆ ਦਿਖਾ ਬੀਬਾ। ਹਾਂ ਅੱਛਾ, ਹੋਰ ਕੀ ਕਹਿੰਦਾ ਸੀ ਉਹ? ਦੁੱਧ ਪੁੱਛ। ਹਾਂ ਫਿਰ ਮੈਂ ਸਮੂਸ ਹੈਗੀ ਹੈ ਕਿ ਨਾ ਘਰੇ?
ਬਾਬਾ ਜੀ ਮੈਂਸ ਤਾਂ ਹੈਗੀ ਆ, ਦੁੱਧ ਵਾਲਾ ਘੱਟ ਦਿੰਦੀ ਆ, ਦੁੱਧ ਹੀ ਨਹੀਂ ਹੈਗਾ ਸਾਡੇ ਤਾਂ।
ਉਹ ਦੁੱਧ ਕਿੱਥੋਂ ਦੇ ਦੋਗੀ ਬੀਬਾ? ਆ ਤੁਹਾਡੇ ਖੇਤ ਨੂੰ ਆ ਚਰਾ ਜਾਂਦਾ, ਦੇਖ ਆ ਦੇਖ ਆ ਜਾਂਦਾ।
ਲੈ ਸਾਡੇ ਤਾਂ ਖੇਤ ਹੀ ਨਹੀਂ ਬਾਬਾ ਜੀ।
ਓਏ ਜੇ ਖੇਤ ਨਹੀਂ ਮੈਸ ਨੂੰ ਹਰਾ ਆਸਮਾਨ ਤੋਂ ਪੱਟਦੇ ਹੋ ਫਿਰ।
ਓਹੋ ਅਸੀਂ ਤਾਂ ਤੂੜੀ ਪਾਉਣੇ ਆ।
ਅੱਛਾ ਅੱਛਾ, ਉਹ ਬੀਬਾ ਤੁਹਾਡੇ ਖੇਤ ਹੈਗਾ, ਆ ਦੇਖ ਚੁਰਾ ਜਾਂਦਾ, ਆ ਦੇਖ, ਉਹ ਤੈਨੂੰ ਥੋੜੀ ਦਿਖੂਗਾ, ਆ ਚਰਾ ਜਾਂਦਾ ਬੀਬਾ, ਜਾਂਦਾ ਨਾ?
ਹਾਂ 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 ਜਾਂਦਾ ਜਾਂਦਾ ਜਾਂਦਾ।
ਹਾਂ ਆ ਮੌਲਾ ਬਲਦ ਟੱਕਰ ਰਿਹਾ ਤੁਹਾਡੀ ਮੈਸ ਨੂੰ, ਆ ਦੇਖ ਆ ਮੌਲਾ ਬਲਦ ਬੈਠਿਆ ਤੁਹਾਡੀ ਮੈਸ ਕੋਲੇ।
ਅੱਛਾ
ਆ ਮਰਿਆ ਸੀ ਤੁਹਾਡੇ, ਮਰ ਗਿਆ ਹੁਣ ਇੱਥੇ ਪਾਣੀ 'ਚ, ਉਹਦੇ ਕਰਕੇ ਰੋਕ ਹੈ।
ਬੂ ਮੈਂ ਮੱਚ ਜਾ। ਹੁਣ ਹੁਣ ਬਾਬਾ ਜੀ ਹੁਣ ਕੀ ਕਰਾਂ?
ਹੁਣ ਤਾਂ ਕੋਈ ਨਾ, ਤੂੰ ਬਾਬੇ ਨੂੰ ਦੇ ਦੇ ਦੋ ਤਿੰਨ ਕਿਲੋ ਦੁੱਧ, ਹੋ ਜਾਊਗਾ ਹੀਲਾ ਤੇਰਾ।
ਕੋਈ ਨਾ ਬਾਬਾ ਜੀ, ਫਿਰ ਦੁੱਧ ਤਾਂ ਮੈਂ ਪਾ ਦੂੰਗੀ, ਪਰ ਬਾਬਾ ਜੀ ਮੇਰੇ ਤਾਂ ਪੋਤਾ ਨਹੀਂ ਹੈਗਾ।
ਪੋਤਾ ਤੇਰੇ ਦੋ ਕਰਾ ਦਾਂਗੇ, ਇੱਕ ਛੱਡ ਤੂੰ।
ਇੱਕ ਵੀ ਮੁੰਡਾ ਨਹੀਂ ਹੈਗਾ, ਜਵਾਕ ਹੀ ਨਹੀਂ ਹੋਇਆ। ਮੈਂ ਤਾਂ ਬਾਹਲੀ ਔਖੀ ਆ ਇਸ ਕੰਨੋਂ।
ਉਹ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ ਬੀਬੀ। ਕਿੰਨੇ ਪੋਤੇ ਚਾਹੀਦੇ ਆ ਤੈਨੂੰ?
ਮੈਨੂੰ ਤਾਂ ਦੋ ਪੋਤੇ ਤਾਂ ਚਾਹੀਦੇ ਚਾਹੀਦੇ ਆ।
ਦੋ ਦੋ ਹੋ ਜਾਣਗੇ, ਦੋ ਛੱਡ ਤੂੰ ਚਾਰ ਹੋ ਜਾਣਗੇ। ਐਂ ਕਰ ਫਿਰ ਤੇਰੀ ਨੂੰਹ ਨੂੰ ਬੁਲਾ ਲੈ, ਉਹਦਾ ਹੱਥ ਵੀ ਦੇਖ ਹੀ ਲਈਏ।
ਅੱਛਾ, ਬੁਲਾਵਾਂ ਉਹਨੂੰ?
ਹਾਂ, ਨੂੰਹ ਨੂੰ ਬੁਲਾ ਲੈ ਫਿਰ।
ਬਾਬਾ ਜੀ, ਉਹਨੂੰ ਮੇਰੇ ਬੱਸ 'ਚ ਕਰਨਾ ਪਊਗਾ ਤੁਹਾਨੂੰ।
ਉਹ ਸਾਰਾ ਕੁਝ ਕਰਦਾ, ਤੈਨੂੰ ਐਸੀ ਪੁੜੀ ਦੇ ਕੇ ਜਾਊਂਗਾ ਨਾ, ਉਹ ਤੇਰੇ ਪਿੱਛੇ ਅੱਗੇ ਪਿੱਛੇ ਅੱਗੇ ਪਿੱਛੇ ਫਿਰੂਗੀ। ਹਾਂ, ਬੁਲਾ ਉਹਨੂੰ।
ਅੱਛਾ, ਤੇ ਨਾਲੇ ਬਾਬਾ ਜੀ ਫਿਰ ਮੇਰੀ ਗੱਲ ਸੁਣ ਲਓ, ਮੇਰੇ ਮੇਰਾ ਪੁੱਤ ਤਾਂ ਉਹਦੀ ਭੋਰਾ ਨਾ ਮੰਨੇ, ਸਿਰਫ ਮੇਰੀ ਮੰਨੇ।
ਹਾਂ
ਜੇ ਮੈਂ ਕਹਿਦਾ ਬਹਿ ਜਾ, ਬਹਿ ਜੇ, ਜੇ ਮੈਂ ਕਹਿਦਾ ਖੜਾ ਹੋ ਜਾ, ਖੜਾ ਹੋ ਜਾ।
ਠੀਕ ਹੈ, ਠੀਕ। ਹੁਣ ਬਾਬੇ ਨੂੰ ਤੂੰ ਬਿਠਾਈ ਰੱਖੇਂਗੀ ਕਿ ਉਹਨੂੰ ਬੁਲਾਏਂਗੀ ਤੂੰ?
ਬਾਬਾ ਜੀ ਬੁਲਾਉਣੀ ਆ। ਆ ਪੁੱਤ ਬਾਹਰ ਆਈ ਮਾੜਾ ਜਿਹਾ,
ਕੀ ਆ ਮਾਂ?
ਇੱਧਰ ਮਾੜਾ ਜਿਹਾ ਬਾਹਰ ਆ, ਦਰਸ਼ਨ ਕਰ ਲੈ, ਬਾਬੇ ਆਏ ਹੋਏ ਆ।
ਮੈਂ ਨਹੀਂ ਆਉਂਦੀ ਹੈਗੀ, ਮੈਨੂੰ ਨੀ ਬਾਬੇ ਬੂਬੇ ਵਧੀਆ ਲੱਗਦੇ।
ਹੂੰ। ਬਾਬਾ ਜੀ ਉਹ ਤਾਂ ਕੋਈ ਕੰਮ ਕਰੀ ਜਾਂਦੀ ਹੋਣੀ।
ਬੀਬਾ ਨੂੰਹ ਤਾਂ ਤੇਰੀ ਬਾਹਲੀ ਸੋਹਣੀ ਹੈ, ਮਤਲਬ ਬਾਹਲੀ ਸਾਊ ਹੈ।
ਹਾਂ, ਇਹਦੀ ਬੁੱਢੀ ਹੈ।
ਆਂਦੀ ਨਹੀਂ ਫਿਰ ਹੈ? ਉਹਨੂੰ ਕਹਦੇ ਆ ਜਾ, ਫਿਰ ਬਾਬੇ ਸ਼ਰਾਬ ਦੇ ਦੇਣਗੇ, ਫਿਰ ਔਖਾ ਹੋ ਜਾਊਗਾ।
ਨਹੀਂ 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 ਬਾਬਾ ਜੀ, ਨਹੀਂ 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 ਨਹੀਂ, ਤੁਸੀਂ ਨਾ ਕੋਈ ਨਾ, ਮੈਂ ਇਹਨੂੰ ਕਹਿ ਕਹਿ ਦੂੰਗੀ, ਮਨਾ ਲੂੰਗੀ ਮੱਥਾ ਟੇਕਣ ਵਾਸਤੇ।
ਇੱਕ ਵਾਰ ਹੋਰ ਪੁੱਛ ਲੈ ਫਿਰ, ਲਾਸਟ ਵਾਰੀ ਪੁੱਛ ਲੈ।
ਨੀ ਕੁੜੇ ਬਾਹਰ ਆਉਣੀ ਆ ਕਿ ਨਹੀਂ?
ਮੰਮੀ ਜੀ, ਮੈਂ ਕੰਮ ਕਰੀ ਜਾਂਦੀ ਆ, ਤੁਹਾਨੂੰ ਪਤਾ ਤਾਂ ਹੈਗਾ ਗਾ।
ਬਾਬਾ ਜੀ ਕੋਈ ਨਾ, ਉਹਨੂੰ ਮੈਂ ਮਤਲਬ ਬਾਬਾ ਜੀ, ਬਾਬਾ ਜੀ, ਬਾਬਾ ਜੀ ਨਹੀਂ
ਬਾ- ਬਾਬੇ ਚੱਲੇ ਫਿਰ, ਬਾਬੇ ਦਾ ਸ਼ਰਾਪ ਦੇ ਕੇ ਜਾਣਗੇ ਫਿਰ। ਇਹ ਇਹ ਗੱਲ ਕੋਈ ਉਹ ਕੋਈ ਗੱਲ ਥੋੜੀ ਹੋਈ ਬੀਬਾ।
ਬਾਬਾ ਜੀ ਕੋਈ ਨਾ ਕੋਈ ਨਾ, ਸ਼ਰਾਬ ਨਾ ਦਿਓ ਤੁਸੀਂ, ਮੈਨੂੰ ਤਾਂ ਦੋ ਪੋਤੇ ਚਾਹੀਦੇ ਆ।
ਪੋਤੇ ਨਹੀਂ ਹੁੰਦੇ ਫਿਰ, ਇਹਦਾ ਤਾਂ ਕੋਈ ਵੀ ਕੋਈ ਲੰਬਾ ਹਿੱਲਾ ਕਰਨਾ ਪੈਣਾ ਹੈ। ਜਿਸ ਹਿਸਾਬ ਨਾਲ ਤੁਹਾਡੀ ਨੂੰਹ ਬਾਹਰ ਨਹੀਂ ਆਂਦੀ ਨਾ, ਟਿੰਡਰੀ ਪਈ ਹੈ, ਇਹ ਤਾਂ ਕੋਈ ਵੱਡਾ ਹਿੱਲਾ ਕਰਨਾ ਪੈਣਾ ਹੈ।
ਕੀ ਹੀਲਾ ਕਰਨਾ ਪਊ ਬਾਬਾ ਜੀ? ਆਏ ਹਾਏ, ਕੀ ਕਰਨਾ ਪਊ ਬਾਬਾ ਜੀ, ਉਹਦਾ ਹੱਲ ਤਾਂ ਦੱਸੋ।
ਹਾਲੇ ਤਾਂ ਦੱਸ ਦੂੰ ਬੀਬਾ, ਤੇ ਹੋਣਾ ਕੋਈ ਨਹੀਂ, ਛੱਡ ਪਰਾਂ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਬਾ ਜੀ, ਜੋ ਤੁਸੀਂ ਕਹੋਗੇ ਨਾ ਮੈਂ ਤਾਂ ਉਹੀ ਕਰੂੰਗੀ।
ਕਰ ਦੇਂਗੇ?
ਹਾਂ ਹਾਂ ਹਾਂ, ਪੱਕਾ ਕਰੂੰਗੀ।
ਠੀਕ ਹੈ ਬੀਬਾ, ਐਂ ਕਰਨਾ ਪੈਣਾ ਫਿਰ, ਤੇਰੀ ਨੂੰਹ ਨੂੰ ਨਾ ਕੁਟੀਆ 'ਚ ਭੇਜਣਾ ਪੈਣਾ, ਉਹ ਵੀ ਇਕੱਲੀ ਨੂੰ।
ਕੁਟੀਆ ਚ?
ਹਾਂ, ਤੇ ਕੁਟੀਆ 'ਚ ਵੀ ਐ ਨਹੀਂ ਭੇਜਣਾ ਹੈਗਾ, ਉਵੇਂ ਭੇਜਣਾ ਜਿਵੇਂ ਜਦੋਂ ਵਿਆਹ ਕੇ ਨਹੀਂ ਆਈ ਸੀ, ਜਿਵੇਂ ਚੂੜਾ ਪਾਇਆ ਸੀ, ਉਹਦੇ ਸੁਰਖੀ ਬਿੰਦੀ ਸੰਧੂਰ ਸੰਧੂਰ ਸਾਰਾ ਕੁਝ ਲਾ ਕੇ ਭੇਜਣਾ ਹੈ।
ਅੱਛਾ ਹਾਂ, ਅੱਛਾ ਅੱਛਾ ਅੱਛਾ।
ਹਾਂ, ਭੇਜਣਾ ਇਕੱਲਾ, ਜੇ ਕੋਈ ਪਿੱਛੇ ਆ ਗਿਆ ਫਿਰ ਨਾ ਕਿਉਂ, ਫਿਰ ਸਾਰਾ ਘਰ ਤਬਾਹ ਹੋ ਜਾਊਗਾ ਤੁਹਾਡਾ, ਫਿਰ ਮੇਰੀ ਕੋਈ ਗਰੰਟੀ ਨਹੀਂ ਹੈਗੀ।
ਨਹੀਂ ਬਾਬਾ ਜੀ, ਕੋਈ ਨਾ ਕੋਈ ਨਾ, ਮੈਂ ਪੱਕਾ ਭੇਜ ਦੂੰਗੀ।
ਹਾਂ, ਸ਼ਾਮੀ ਭੇਜ ਦਿਓ, ਬਾਬੇ ਇੰਤਜ਼ਾਰ ਕਰਨਗੇ।
ਸ਼ਾਮ ਨੂੰ ਭੇਜਣਾ?
ਹਾਂ, ਸਾਰਾ ਹਿੱਲਾ ਹੋ ਜਾਊਗਾ।
ਠੀਕ ਆ ਬਾਬਾ ਜੀ, ਫਿਰ ਮੈਂ ਤਾਂ ਨਾਲ ਆਈ ਜਾਵਾਂ।
ਨਾ ਨਾ, ਤੁਸੀਂ ਕਿਸੇ ਨਾਲ ਨਹੀਂ ਨਾਲ ਆਣਾ ਹੈਗਾ।
ਲੈ ਫੇਰ ਮੇਰੇ ਵੱਸ ਚ ਕਿਵੇਂ ਕਰੋਗੇ ਤੁਸੀਂ?
ਬਾਅਦ ਚ ਮੈਂ ਕਰੂੰਗਾ ਨਾ, ਜੇ ਤੂੰ ਪਿੱਛੇ ਆ ਗਈ ਫਿਰ ਤੂੰ ਉਹਦੇ ਬਾਅਦ ਚ ਹੋ ਜਾਏਂਗੀ, ਫਿਰ ਤੂੰ ਹਿਸਾਬ ਲਾ ਲੈ।
ਹਾਏ ਮੈਂ ਮਰ ਜਾ। ਨਾ ਫਿਰ ਮੈਂ ਕੋਈ ਨਾ ਕੱਲੀ ਨੂੰ ਭੇਜ ਦੂੰਗੀ ਬਾਬਾ ਜੀ।
ਹਾਂ, ਸ਼ਾਮ ਨੂੰ ਭੇਜ ਦੇ, ਜੇ ਨਾ ਭੇਜਿਆ ਫਿਰ ਨਾ ਕੀ ਕਰ ਬੁੱਧਾ ਵੱਜ ਗਿਆ, ਫਿਰ ਮੇਰੇ ਕੋਈ ਸਾਰੇ ਨਹੀਂ ਹੈਗਾ।
ਹਾਂ, ਨਹੀਂ ਨਹੀਂ ਬਾਬਾ ਜੀ, ਮੈਂ ਪੱਕਾ ਭੇਜੂੰਗੀ ਭੇਜੂੰਗੀ।
ਹਾਂ ਠੀਕ ਹੈ, ਹੁਣ ਭੇਜ ਦੀ ਤੂੰ। ਹਾਂ, ਬਾਬੇ ਚੱਲੇ।
ਹਾਂ ਬਾਬਾ ਜੀ, ਹਾਂ ਬਾਬਾ।
ਹਾਂ ਠੀਕ ਹੈ। ਉਹ ਆਂਦੀ ਤਾਂ ਤੂੰ ਕਿਵੇਂ ਹੀ ਨਹੀਂ, ਤੂੰ ਨਾ ਭੱਜੀ ਆਏਂਗੀ, ਬੜਾ ਜਵਾਬ ਦਿੰਦੀ ਸੀ। ਕੋਈ ਨਾ, ਸ਼ਾਮ ਨੂੰ ਕੱਢਦਾ ਤੇਰੀ ਕਸਰ ਆ ਜੇ।
ਕੁੜੇ, ਮੈਂ ਤੈਨੂੰ ਬਾਜਾਂ ਮਾਰੀ ਜਾਂਦੀ ਆ ਤਾਂ ਸੁਣ ਲੈਂਦੀ ਮੇਰੀ ਗੱਲ, ਦੁੰਨ ਵੱਟਾ ਹੋ ਕੇ ਇੱਥੇ ਬੈਠੀ ਆ।
ਮੰਮੀ, ਮੈਂ ਤੇਰੀ ਕੀ ਗੱਲ ਸੁਣਾ? ਜੇ ਕੋਈ ਚੱਜ ਦੀ ਗੱਲ ਹੁੰਦੀ ਨਾ ਤਾਂ ਮੈਂ ਸੁਣ ਲੈਂਦੀ ਤੇਰੀ। ਉਹੀ ਸਾਧੂ ਚੇਲਿਆਂ ਮਗਰ ਲੱਗ ਜਾਂਦੀ ਹੈਗੀ। ਜੇ ਇੰਨੀ ਕਰਨੀ ਵਾਲੇ ਆ ਤਾਂ ਗੱਡੀਆਂ 'ਚ ਘੁੰਮਣ, ਕਿਉਂ ਘਰਾਂ 'ਚ ਮੰਗਦੇ ਫਿਰਦੇ ਰਹਿੰਦੇ ਹੈਗੇ?
ਪਹੁੰਚੇ ਹੋਏ ਸੰਤ ਸੀ, ਜੇ ਦਰਸ਼ਨ ਕਰ ਲੈਂਦੀ ਤਾਂ ਕੁੱਖ ਹਰੀ ਹੋ ਜਾਂਦੀ। ਪਤਾ ਸਾਰਾ ਕੁਝ ਸੱਚ ਦੱਸਿਆ ਜਿੰਨਾ ਦੱਸਿਆ ਸੀ। ਨਾਲੇ ਉਹਨਾਂ ਨੇ ਬੁਲਾਇਆਗਾ ਦਰਸ਼ਨ ਕਰਨ ਵਾਸਤੇ, ਤੂੰ ਮੱਥਾ ਟੇਕ ਕੇ ਆਈ ਉੱਥੇ।
ਮੈਂ ਨਹੀਂ ਮੱਥਾ ਟੇਕਣ ਜਾਂਦੀ ਹੈਗੀ, ਤੈਨੂੰ ਪਤਾ ਨਾ ਜੇ ਉਹ ਆ ਗਏ ਤਾਂ ਮੇਰੇ ਨੇ ਕਲੇਸ਼ ਕਰਨਗੇ। ਤੈਨੂੰ ਤਾਂ ਕੁਛ ਨਹੀਂ ਕਹਿਣਾ ਹੈਗਾ ਗਾ। ਬਾਅਦ
ਮੈਂ ਆਪ ਹੀ ਸਮਝਾ ਦੂੰਗੀ ਉਹਨੂੰ।
ਕੀ ਸਮਝਾ ਦੋਗੇ ਤੁਸੀਂ ਉਹਨੂੰ? ਬਾਅਦ ਚ ਤੁਸੀਂ ਮੇਰੇ ਮਗਰ ਉਹਨੂੰ ਪਾ ਦਿੰਨੇ ਹੋਗੇ, ਸਾਰੀ ਸਾਪੇ ਦੀ ਜੜ ਮੈਨੂੰ ਬਣਾ ਦਿੰਨੇ ਹੋਗੇ, ਆਪ ਤੋਂ ਉਹਨਾਂ ਸਾਹਮਣੇ ਸੱਚੀ ਬਣ ਜਾਨੀ ਹੈਗੀ।
ਲੈ ਫੇਰ ਜਵਾਨ ਲੜਾਈ ਆਨੀ ਆ ਨਾ, ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲੈ। ਤਿਆਰ ਵਿਆਰ ਹੋ ਕੇ ਜਦੋਂ ਵਿਆਹ ਕੇ ਆਈ ਸੀ ਨਾ ਜਿਵੇਂ ਉਵੇਂ ਤਿਆਰ ਵਿਆਰ ਕੋਈ ਬਾਬੇ ਦੇ ਦਰਸ਼ਨ ਕਰਨ ਜਾਣੇ ਆ ਸ਼ਾਮ ਨੂੰ। ਜੇ ਨਾ ਗਈ ਫਿਰ ਮੇਰੇ ਮੁੰਡੇ ਨੂੰ ਤਲਾਕ ਦੇ ਦੀ।
ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਸਿਰਫ ਬਾਬਿਆਂ ਮਗਰ ਲੱਗ ਕੇ? ਨਾਲੇ ਤੁਸੀਂ ਉਹਦੇ ਤੇ ਇੰਨਾ ਯਕੀਨ ਕਰੀ ਬੈਠੇ ਹੋ, ਕੀ ਪਤਾ ਉਹ ਕਹੇ ਜਾਂ ਹੋਊਗਾ। ਪਹਿਲੀ ਵਾਰ ਆਪਣੀ ਗਲੀ 'ਚ ਆਇਆ, ਪਹਿਲਾਂ ਤੂੰ ਉਹਨੂੰ ਕਦੇ ਦੇਖਿਆ ਹੈਗਾ?
ਨਹੀਂ ਤੈਨੂੰ ਕੀ ਪਤਾ ਹੈ, ਇਹੋ ਜਿਹੇ ਬਾਬੇ ਪਤਾ ਹੈ, ਸਵਾਹ ਦੀ ਚੁੰਡੀ ਤੋਂ ਵੀ ਰਾਜੀ ਹੋ ਜਾਂਦਾ ਬੰਦਾ ਕਈ ਵਾਰੀ। ਇਹੋ ਜਿਹੇ ਬਾਬੇ ਪਤਾ ਕਿੰਨੇ ਚੰਗੇ ਹੁੰਦੇ ਹੈਗੇ, ਜਾਵੇਂਗੀ ਪੁੱਤ ਹੋ ਜਾਊਗਾ, ਹੋਰ ਕੀ ਚਾਹੀਦਾ ਆਪਾਂ ਨੂੰ?
ਓਹੋ, ਉਹ ਗੱਲ ਤਾਂ ਮੰਮੀ ਮੈਂ ਤੁਹਾਡੀ ਸਮਝਦੀ ਆ ਵੀ ਕਈ ਬਾਬੇ ਸਹੀ ਹੁੰਦੇ ਆ, ਸਵਾਹ ਦੀ ਚੁੰਡੀ ਨਾਲ ਵੀ ਰਾਮ ਆ ਜਾਂਦਾ, ਪਰ ਜੋ ਇੰਨਾ ਹੁੰਦਾ ਸ਼ਕਤੀ ਆ ਨਾ ਤੇ ਫਿਰ ਉਹ ਇੱਥੇ ਕੀ ਕਰਦਾ ਫਿਰਦਾ? ਤੂੰ ਹਰ ਇੱਕ ਤੇ ਯਕੀਨ ਕਰ ਲੈਨੀ ਆ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਤੂੰ ਬਾਬਿਆਂ ਤੇ ਨਾ ਯਕੀਨ ਕਰਿਆ ਕਰ, ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ ਦੁਨੀਆ ਤੇ।
ਬਸ ਬਥੇਰੇ ਮੈਂ ਸਵੇਰੇ ਉੱਠ ਉੱਠ ਕੇ ਮੱਥੇ ਟੇਕੇ ਹੋਏ ਹੈਗੇ, ਮੈਨੂੰ ਕੋਈ ਯਕੀਨ ਨਹੀਂ ਹੋਰ ਚੀਜ਼ਾਂ ਤੇ, ਮੈਨੂੰ ਪੱਕਾ ਯਕੀਨ ਆ ਬਾਬੇ ਤੇ, ਪੱਕਾ ਤੇਰੇ ਪੁੱਤ ਹੋਊਗਾ। ਤੇ ਤੂੰ ਅੱਜ ਸ਼ਾਮ ਨੂੰ ਤਿਆਰ ਹੋ ਕੇ ਨਾ ਰਹੀਂ, ਜਾਈ ਤੂੰ ਬਾਬੇ ਦੇ ਮੱਥਾ ਟੇਕ ਕੇ ਆਈ ਉਹਦੀ ਕੁਟੀਆ 'ਚ।
ਮੇਰੀ ਗੱਲ ਸੁਣ ਲੈ ਮੰਮੀ, ਫਿਰ ਇੱਕ ਹੁਣ ਮੇਰੀ ਵੀ ਗੱਲ ਸੁਣ ਲੈ ਲਾਸਟ ਵਾਲੀ। ਤੈਨੂੰ ਯਕੀਨ ਹੋਊਗਾ ਬਾਬਿਆਂ ਤੇ, ਪਰ ਮੈਨੂੰ ਨਹੀਂ ਹੈਗਾ। ਮੈਨੂੰ ਤਾਂ ਮੇਰੇ ਉਹ ਪਰਮਾਤਮਾ ਤੇ ਯਕੀਨ ਆ, ਜਦੋਂ ਉਹਨਾਂ ਨੇ ਚਾਹਿਆ ਨਾ ਸਾਰਾ ਕੁਝ ਉਹਦੀ ਹੋਣਾਗਾ।
ਜੇ ਤੂੰ ਮੇਰੀ ਗੱਲ ਨਾ ਮੰਨੀ ਨਾ, ਮੈਂ ਜ਼ਹਿਰ ਖਾ ਕੇ ਮਰੂ, ਮੈਂ ਫਾਹਾ ਲੈ ਲੂੰ, ਨਹੀਂ ਮੈਂ ਮੱਚ ਕੇ ਮਰੂ ਜੇ ਤੂੰ ਮੇਰੀ ਗੱਲ ਨਾ ਮੰਨੀ। ਨਹੀਂ ਤੂੰ ਤਿਆਰ ਹੋ ਕੇ ਵਗ ਜਾ ਮੱਥਾ ਟੇਕਣ, ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾਗਾ। ਜਮਾਂ ਨਹੀਂ ਗੱਲ ਮੰਨਦੀ ਹੈਗੀ ਮੇਰੀ।
ਮੈਂ ਹੁਣ ਕੀ ਕਰਾਂ? ਮੈਂ ਤਾਂ ਸੰਨ ਵਿਚਾਲੇ ਫਸ ਗਈ ਆ। ਜੇ ਉਹਨਾਂ ਨੂੰ ਪਤਾ ਲੱਗ ਗਿਆ ਉਹ ਮੇਰੇ ਨਾਲ ਕਲੇਸ਼ ਕਰਨਗੇ। ਇਹਦਾ ਵੀ ਨਹੀਂ ਪਤਾ ਹੈਗਾ ਹਨਾ ਜੇ ਇਹਨੇ ਸੱਚੀ ਕੁਛ ਖਾ ਲਿਆ, ਇਹ ਤਾਂ ਹੈ ਵੀ ਬਾਹਲੇ ਗਰਮ ਸੁਭਾਅ ਦੀ ਆ। ਮੈਂ ਕੀ ਕਰਾਂ? ਕਹਿੰਦੀ ਜਾਣਾ ਵੀ ਤਿਆਰ ਹੋ ਕੇ ਆ। ਮੈਂ ਹੁਣ ਕੀ ਕਰੂੰਗੀ? ਮੈਂ ਤਾਂ ਚਾਰੇ ਪਾਸੇ ਫਸ ਰਹੀ ਆ। ਚੱਲ ਮਨਾ ਇਹਦੀ ਗੱਲ ਮੰਨ ਲਈ ਆ ਲੈਣੀ ਆ, ਉਹਨਾਂ ਨੂੰ ਤਾਂ ਮੈਂ ਮਨਾ ਹੀ ਲੈਣਾ ਕਿਵੇਂ ਨਾ ਕਿਵੇਂ ਕਰਕੇ। ਇਹ ਤਾਂ ਬਹੁਤ ਸਿਆਪੇ ਦੀ ਜੜ ਆ, ਇਹਦਾ ਤਾਂ ਹੀ ਨਹੀਂ ਪਤਾ ਘਰੇ ਕੀ ਕੁਛ ਕਰਾਊਗੀ, ਐਡਾ ਕਲੇਸ਼ ਕਰੂਗੀ।
ਉਹ ਆਈ ਨਹੀਂ ਹਜੇ ਤੱਕ। ਬੀਬੀ ਤਾਂ ਕਹਿੰਦੀ ਸੀ ਭੇਜੂ, ਭੇਜੂ ਤਾਂ ਜ਼ਰੂਰ, ਪੋਤਾ ਵੀ ਤਾਂ ਚਾਹੀਦਾ। ਬੜੇ ਖੇਖਣ ਕਰਦੀ ਸੀ, ਮੈਂ ਨਹੀਂ ਹੱਥ ਦਿਖਾਣਾ ਕੋਈ। ਉਹ ਆ ਗਈ ਓਏ।
ਦੱਸਿਆ ਤਾਂ ਇੱਥੇ ਹੀ ਸੀਗਾ, ਪਰ ਇਹ ਤਾਂ ਲੱਗਦਾ ਨਹੀਂ ਹੈਗਾ ਬਾਬੇ ਦਾ ਡੇਰਾ। ਇਹ ਤਾਂ ਕੋਈ ਐਂ ਲੱਗਦਾ ਜਿਵੇਂ ਖੇਤ ਨਾ ਕੋਠਾ ਹੁੰਦਾ ਕਿਸੇ ਦਾ। ਚੱਲ ਮੈਂ ਨਾ ਐਵੇਂ ਕਰਦੀ ਹਾਂ, ਇੱਕ ਵਾਰੀ ਦੇਖ ਲੈਂਦੀ ਹਾਂ ਜਾ ਕੇ, ਕੀ ਪਤਾ ਅੰਦਰ ਧੂਣਾ ਲਾ ਰੱਖਿਆ ਹੋਵੇ।
ਓਹੋ, ਗਲਿਆ ਟਮਾਟਰ ਦੇ ਕੇ ਮਰਨਾ। ਅੱਜ ਕੱਲ ਕਾਸੇ ਤੇ ਭਰੋਸਾ ਨਹੀਂ ਕੀਤਾ ਜਾਂਦਾ। ਟਾਈਮ ਵਾਹਵਾ ਹੋ ਗਿਆ ਗਈ ਨੂੰ ਹਨਾ, ਮੈਨੂੰ ਲੱਗਦਾ ਹੁਣ ਪਹੁੰਚ ਗਈ। ਆ ਗਏ ਤੁਸੀਂ?
ਹਾਂ, ਆ ਗਿਆ ਮੈਂ। ਆ ਰੀਤਾ, ਆ ਪਾਣੀ ਪਈ ਪੁੱਤ।
ਉਹ ਤਾਂ ਗਈ ਹੋਈ ਹੈ ਇੱਥੇ।
ਕਿੱਥੇ ਗਈ ਹੈ?
ਇੱਥੇ ਹੀ ਗਈ ਹੈਗੀ। ਮੈਂ ਪਾਣੀ ਲਿਆ ਕੇ ਦਿੰਨੀ ਆ ਤੁਹਾਨੂੰ।
ਲਿਆਓ।
ਹਾਂ।
ਹਾਂ, ਮੈਂ ਦੁੱਧ ਵਾਲੇ ਦਾ ਹਿਸਾਬ ਜੋੜ ਦਿੰਦਾ।
ਆਹੋ, ਪਰਚੀ ਜੀ ਫੜਾ ਕੇ ਗਿਆ ਸੀਗਾ, ਕਰ ਦੋ ਹਿਸਾਬ, ਦੇਖ ਲਓ ਸਮਾਨ।
ਅੱਜ ਵੀ ਪਾਇਆ ਸੀ ਦੁੱਧ?
ਹਾਂ, ਅੱਜ ਵੀ ਪਵਾਇਆ ਸੀ। ਆ ਲਓ, ਪਾਣੀ ਪੀ ਲਓ।
ਠੀਕ ਹੈ।
ਉਹ ਤੇ ਮੈਨੂੰ ਭਰੋਸਾ ਨਹੀਂ ਹੈਗਾ, ਉਹ ਵੱਧ ਲਾ ਦਿੰਦਾ ਹੈ।
ਉਹ ਨਹੀਂ, ਮੈਂ ਜੋੜਦਾ, ਕੋਈ ਨਹੀਂ।
ਹਾਂ, ਹਿਸਾਬ ਕਰ ਦੋ। ਹਾਂ।
ਆ ਗਿਆ ਪੁੱਤ?
ਹਾਂਜੀ ਬਾਪੂ ਜੀ, ਆ ਗਏ। ਰੀਤ, ਪਾਣੀ।
ਅ, ਬਹਿ ਜਾ ਪੁੱਤ, ਬਹਿ ਜਾ, ਮੈਂ ਦਿੰਨੀ ਆ ਪਾਣੀ ਤੈਨੂੰ, ਬਹਿ ਜਾ।
ਹੋਰ ਕਿਵੇਂ ਚੱਲਦਾ ਤੇਰਾ ਕੰਮ ਕਾਰ?
ਵਧੀਆ ਬਾਪੂ ਜੀ, ਵਧੀਆ।
ਅੱਛਾ, ਤਨਖਾਹ ਤਨਖੂਹ ਵਧਾਉਣਗੇ ਤੇਰੀ ਐਤਕੀ?
ਬਾਪੂ ਜੀ ਕਹਿੰਦੇ ਤਾਂ ਹੈਗੇ ਨੇ ਵਧਾਉਣ ਲਈ।
ਹਾਂ।
ਆ ਲੈ ਪੁੱਤ।
ਜੇ ਕਹਿੰਦਾ ਮੈਂ ਚੇਅਰਮੈਨ ਤੋਂ ਫੋਨ ਕਰਵਾ ਦਿੰਦਾ ਤੇਰੇ ਲਾਲੇ ਨੂੰ।
ਜਿਵੇਂ ਬਾਪੂ ਜੀ ਤੁਹਾਨੂੰ ਠੀਕ ਲੱਗਦਾ।
ਹੋਰ ਯਾਰ, ਪਤਾ ਕੀ ਹੈ, ਨੌਂ ਹਜ਼ਾਰ ਨਾਲ ਕੀ ਬਣਦਾ? ਕਿੰਨੇ ਸਾਲ ਤੋਂ ਹੋ ਗਏ ਨੌਂ ਹਜ਼ਾਰ ਰੁਪਏ ਚ ਹੀ। ਠੀਕ ਹੈ ਨਾ, ਮੈਂ ਕਰਦਾ ਗੱਲ ਸੇਠ ਨਾਲ।
ਕੋਈ ਨਾ ਬਾਪੂ ਜੀ।
ਹਾਂ।
ਬੇਬੇ, ਰੀਤ ਕਿੱਥੇ ਗਈ ਆ?
ਉਹ ਪੁੱਤ ਇੱਥੇ ਗਵਾਂਢੀਆਂ ਦੇ ਘਰੇ ਗਈ ਆ।
ਕਦੋਂ ਕਿੱਥੇ ਗਈ ਬੇਬੇ?
ਉਹਨੂੰ ਹੋ ਗਿਆ ਅੱਧ- ਅੱਧਾ ਕੁ ਘੰਟਾ ਹੋ ਗਿਆ ਗਈ ਨੂੰ।
ਬੇਬੇ ਜਦੋਂ ਮੈਂ
ਗੁਆਂਢੀਆਂ ਦੇ?
ਹਾਂ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਕਿ ਵੀ ਇੱਥੇ ਹੀ ਗਈ ਆ ਕਿਸੇ ਦੇ।
ਬੇਬੇ, ਜਦੋਂ ਮੇਰਾ ਕੰਮ ਦੇ ਟਾਈਮ ਦਾ ਹੁੰਦਾ ਆਉਣ ਦਾ, ਉਦੋਂ ਤੱਕ ਤਾਂ ਆ ਜਾਂਦੀ, ਹੁਣ ਤਾਂ ਟਾਈਮ ਵੀ ਵਾਹਵਾ ਹੋ ਗਿਆ।
ਨਾਲੇ ਐ ਨਾ ਭੇਜਿਆ ਕਰੋ ਜਵਾਕ ਨੂੰ ਇਕੱਲੇ ਨੂੰ, ਨਾਲ ਜਾਇਆ ਕਰੋ।
ਲੈ ਫੇਰ ਕੀ ਹੁੰਦਾ, ਉਹ ਕੀ ਨਿਆਣੀ ਆ ਜੇ ਜਾ ਕੱਲੀ ਬਾਗੀ।
ਕੋਈ ਟਾਈਮ ਹੈਗਾ ਅੱਜ ਕੱਲ ਕਿਸੇ ਦੇ ਜਾਣ ਦਾ ਐਵੇਂ?
ਗਵਾਂਢੀਆਂ ਦੇ ਗਈ ਆ, ਕਿਤੇ ਦੂਰ ਨਹੀਂ ਗਈ ਹੈਗੀ।
ਗੁਆਂਢੀ ਆਪਣੇ ਕਿੰਨਾ ਕੁ ਹੁੰਦੇ ਨੇ?
ਹਾਂ।
ਬੇਬੇ, ਰੀਤ ਨੂੰ ਐਵੇਂ ਨਾ ਕੱਲੀ ਨੂੰ ਭੇਜਿਆ ਕਰ।
ਲੈ ਕੋਈ ਗੱਲ ਨਹੀਂ, ਫੇਰ ਕੀ ਹੁੰਦਾ, ਤੁਸੀਂ ਤਾਂ ਦੋਨੇ ਜਣੇ
ਉਹਨੂੰ ਹਜੇ ਪਤਾ ਨਹੀਂ ਹੈਗਾ ਉਰੇ ਗੁਆਂਢੀਆਂ ਦਾ।
ਮੇਰੇ ਵਾਂਗਰ ਪੈ ਗਏ ਦੋਨੇ ਜਣੇ। ਫੇਰ ਕੀ ਹੁੰਦਾ, ਉਹ ਕੀ ਨਿਆਣੀ ਆ ਜੇ ਬਾਗੀ।
ਕੋਈ ਟਾਈਮ ਨਹੀਂ ਹੈਗਾ, ਅਸੀਂ ਤੈਨੂੰ ਇਹ ਕਹਿੰਦੇ ਆ, ਮੰਗਰ ਪੈਣ ਵਾਲੀ ਕੋਈ ਗੱਲ ਨਹੀਂ।
ਬੇਬੇ, ਸੱਚ ਸੱਚ ਦੱਸ ਦੇ ਕਿੱਥੇ ਗਈ ਆ ਰੀਤ?
ਮੈਂ ਕਹੀ ਤਾਂ ਜਾਂਦੀ ਆ ਗਵਾਂਢੀਆਂ ਦੇ ਗਈ ਆ।
ਐ ਕਰ ਬੇਟਾ, ਜਾ ਤੂੰ ਲੈ ਕੇ ਆ ਜਾ,
ਚੱਲ ਕੋਈ ਨਾ, ਮੈਂ ਲੈ ਆਉਣਾ।
ਅ- ਬ- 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 ਬੈਠ ਬੈਠ ਬੈਠ, ਮੈਂ- ਮੈਂ ਦੱਸਦੀ ਆ ਦੱਸਦੀ ਆ ਕਿੱਥੇ ਗਈ ਆ ਉਹ।
ਜਾ ਤੂੰ।
ਉਹ ਦ-
ਸੱਚਾ ਦੱਸ ਦੇ ਬੇਬੇ, ਰੀਤ ਕਿੱਥੇ ਭੇਜੀ ਆ ਤੂੰ?
ਟਿੱਲੇ ਵਾਲੇ ਸਾਧ ਦੇ ਮੱਥਾ ਟੇਕਣ ਗਈ ਆ।
ਕਿਹੜਾ ਸਾਧ?
ਆ ਜਿਹੜਾ ਟਿੱਲੇ ਵਾਲਾ ਸਾਧ ਆ।
ਬੇਬੇ, ਤੂੰ ਰੀਤ ਨੂੰ ਕੱਲੀ ਨੂੰ ਕਿਵੇਂ ਭੇਜਤਾ?
ਫੇਰ ਕੀ ਹੁੰਦਾ ਗਾ, ਉਹ ਕਿ ਨਿਆਣੀ ਆ ਜੇ ਕੱਲੀ ਵਾਗੀ।
ਤੇਰਾ ਦਿਮਾਗ ਖਰਾਬ ਹੈ ਤੇਰਾ?
ਉਹ ਮੱਥਾ ਟੇਕਣ ਗਈ ਆ, ਜਵਾਕ ਹੋ ਜੂਗਾ।
ਅੱਜ ਕੱਲ ਜ਼ਮਾਨਾ ਪਤਾ ਕਿਵੇਂ ਦਾ ਹੈ?
ਨਹੀਂ, ਮੱਥਾ ਟੇਕਣ ਗਏ, ਤੂੰ ਫਿਰ ਨਾਲ ਜਾਣਾ ਸੀ।
ਤੇ ਫੇਰ ਕੀ ਹੁੰਦਾ ਜੇ ਕੱਲੀ ਵਾਗੀ, ਜਵਾਕ ਹੋ ਜੂ, ਨਿਉ ਜੜ ਲੱਗ ਜੂ। ਮੈਂ ਤਾਂ ਭਲਾ ਸੋਚਦੀ ਆ ਘਰ ਦੇ ਬਾਰੇ।
ਬੇਬੇ, ਐਵੇਂ ਕਿਹੜਾ ਜਵਾਕ ਨਹੀਂ ਹੁੰਦੇ ਹੈਗੇ? ਬਾਬਿਆਂ ਕੋਲੇ ਕਿਹੜਾ ਕਿਹੜਾ ਜ਼ਿਆਦਾ ਹੁੰਦੇ ਨੇ?
ਨ- ਐ ਨਹੀਂ ਜਵਾਕ ਹੋਇਆ ਕਰਦੇ ਹੈਗੇ। ਤੇਰਾ ਦਿਮਾਗ ਸੈੱਟ ਹੈ ਤੇਰਾ?
ਡੇਢ ਸਾਲ ਹੋ ਗਏ, ਡੇਢ ਸਾਲ ਹੋ ਗਿਆ ਉਹਦੇ ਕੰਨੀ ਝਾਕੀ ਜਾਂਦੀ ਨੂੰ।
ਚੱਲ ਬਾਪੂ, ਆਪਾਂ ਦੇਖ ਕੇ ਆਈਏ ਰੀਤ ਨੂੰ।
ਹੱਦ ਹੋ ਗਈ ਯਾਰ ਇਹਦੀ। ਚੱਲ ਮੈਂ ਜਾਣਾ ਡੇਰੇ 'ਚ।
ਆ ਮੇਰੀ ਗੱਲ ਸੁਣ ਲਓ, ਮੈਂ ਮੇਰੀ ਗੱਲ ਸੁਣ ਲਓ, ਜਾਣਾ ਨਹੀਂ।
ਚੱਲ ਬਾਪੂ,
ਮੇਰੀ
ਹਾਂ,
ਚੱਲ ਬਾਪੂ, ਚੱਲ।
ਮੇਰੀ ਗੱਲ ਸੁਣ ਲਓ, ਜੇ ਤੁਸੀਂ ਬਾਗੇ ਨਾ ਫਿਰ ਮੈਂ ਮ- ਮੱਚ ਕੇ ਮਰੂੰਗੀ ਇੱਥੇ।
ਬਾਪੂ ਆਇਆ, ਰੀਤ ਨੂੰ ਲਈ ਆਉਣਾ।
ਹੱਦ ਹੈ ਕੋਈ, ਇਹ ਐਵੇਂ ਮੱਚਦੇ।
ਮੇਰੀ ਗੱਲ ਸੁਣੋ, ਉਹ ਘਰ ਜਾਵਾਂਗੇ ਵੇ। ਗੱਲ ਸੁਣ ਲਓ, ਨਾ ਜਾਓ,
ਕਿੰਨੀ ਬਾਤ ਹੈ ਦੇਖ, ਕਿਵੇਂ ਜਵਾਕ ਐਡੀ ਦੂਰ ਤੁਰ ਕੇ ਆਈ ਹੋਊਗੀ।
ਕਰਿਆ ਕਰ ਬਾਪੂ ਬੇਬੇ ਦਾ।
ਨਾ ਜਾਓ, ਬਾਬਾ ਸ਼ਰਾਪ ਦੇ ਦੂਗਾ ਵੇ, ਉੱਜੜ ਜਾਂਗੇ ਵੇ, ਜਮੀ ਉੱਜੜ ਜਾਂਗੇ।
ਉੱਜੜੂ ਕਦੋਂ ਤੇਰਾ ਬਾਬਾ, ਹੁਣ ਤੂੰ ਦੇਖ।
ਵੇ ਤੂੰ ਸੁਣ ਲੈ ਵੇ ਪੁੱਤ, ਵੇ ਨਾ ਜਾ, ਹਾਏ ਮੈਂ ਮਰ ਜਾ ਵੇ, ਉੱਜੜ ਜਾਂਗੇ ਜਮਈ।
ਬੇਬੇ, ਤੇਰਾ ਜਮਾ ਹੀ ਸਰਿਆ ਪਿਆ ਹੈ।
ਬਾਬਾ ਜੀ, ਮੈਂ ਨਾ ਉਹਦੀ ਸੱਸ ਤੋਂ ਬਾਹਲੀ ਦੁਖੀ ਹੋ ਰਹੀ ਹਾਂ। ਮੈਨੂੰ ਬਹੁਤ ਦੁਖੀ ਕਰਦੇ ਆ, ਉਹਨੇ ਮੇਰੀ ਜ਼ਿੰਦਗੀ ਨਰਕ ਬਣਾ ਰੱਖੀ ਆ। ਚੌਵੀ ਘੰਟੇ ਕਲੇਸ਼ ਰੱਖਦੀ ਆ ਮੇਰੇ ਨਾਲ ਘਰ 'ਚ।
ਉਹ ਕੋਈ ਨਾ ਬੀਬਾ, ਤੂੰ ਰੋਣਾ, ਆ ਲੈ ਆ ਲੈ ਜਲ ਪੀ।
ਪਰ ਬਾਬਾ ਜੀ, ਮੈਂ ਤਾਂ ਆਹ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੀ। ਮੈਂ ਤਾਂ ਅੱਜ ਉਹਦੇ ਕਹਿਣ ਤੇ ਇੱਥੇ ਆ ਗਈ। ਨਹੀਂ, ਮੈਂ ਤਾਂ ਗੁਰੂ ਘਰ ਨੂੰ ਮੰਨਦੀ ਆ, ਸਿਰਫ ਉਸੇ ਤੇ ਯਕੀਨ ਆ ਮੈਨੂੰ।
ਉਹ ਬੀਬਾ, ਮੈਂ ਤੈਨੂੰ ਕਿਸੇ ਨੂੰ ਮੰਨਣ ਤੋਂ ਨੀ ਰੋਕਦਾ, ਇਹ ਤਾਂ ਜਲ ਹੈ, ਪ੍ਰਸ਼ਾਦ ਸਮਝ ਕੇ ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ। ਕਰ ਗਿਆ ਅਸਰ।
ਖੜ ਜੋ ਵੇ, ਹੌਲੀ ਚੱਲੋ ਵੇ।
ਦੇਖ ਕਿੱਥੇ ਬਾਬਾ, ਲੱਭ ਉਹਨੂੰ ਪਹਿਲਾਂ।
ਮੈਂ
ਕਹਿੰਦਾ ਪਹਿਲਾਂ ਤਾਂ
ਮੈਂ ਨਹੀਂ
ਬੇਬੇ, ਪਰਾਂ ਹੋ ਜਾ।
ਡਾਂਗ ਫੜਾ ਮੈਨੂੰ।
ਨਾ ਮੈਂ ਨਹੀਂ ਅੰਦਰ ਜਾਣ ਦਿੰਦੀ।
ਬੇਬੇ, ਤੂੰ ਪਰਾਂ ਹੋ ਜਾ।
ਹਾਏ ਮੈਂ ਨਹੀਂ, ਮੈਂ ਮੇਰੀ ਲਾਸ਼ ਉੱਤੋਂ ਦੀ ਜਾਣਾ ਪਊਗਾ ਤੁਹਾਨੂੰ।
ਐ ਕਿਵੇਂ ਨੀ ਜਾਣ ਦੀ? ਸਾਈਡ ਤੇ ਹੋ ਤੂੰ। ਤੇਰੀ ਲਾਸ਼
ਮੈਂ ਮਰ- ਮੈਂ ਇੱਕ
ਬੇਬੇ, ਪਰਾਂ ਹੋ ਜਾ।
ਪਹਿਲਾਂ ਪਹਿਲਾਂ ਇਹਦੀ ਲਾਸ਼ ਕਰਦੇ ਸੈੱਟ ਯਾਰ।
ਮੈਂ ਤਾਂ ਜਾਣ ਨਹੀਂ ਦਿੰਦੀ, ਮੈਂ ਤਾਂ ਜਾਣ ਨਹੀਂ ਦਿੰਦੀ, ਮੈਂ ਨਾ ਮੈਂ ਨਹੀਂ ਜਾਣ ਦਿੰਦੀ।
ਐ ਕਿਵੇਂ ਨੀ ਜਾਣ ਦਿੰਦੀ? ਤੇਰੀ ਉਹ ਵੱਡੇ ਇਹਦੀ ਤੇਰੀ ਦੀ।
ਕੁੜੇ ਉੱਠ ਖੜ, ਕੁੜੇ ਕੀ ਹੋ ਗਿਆ? ਉੱਠ ਖੜ। ਹਾਏ ਵੇ, ਹਾਏ ਵੇ, ਤੁਸੀਂ ਵੇ ਪੁੱਤ, ਵੇ ਪੁੱਤ, ਇਹਨੂੰ ਛੱਡ, ਇਹਨੂੰ ਛੱਡ ਵੇ, ਉਹਨੂੰ ਦੇਖ ਲੈ ਕੀ ਹੋ ਗਿਆ ਵੇ, ਵੇ ਉਹਨੂੰ ਦੇਖ ਲੈ ਕੀ ਹੋ ਗਿਆ,
ਤੂੰ ਪਰਾਂ ਹੋ ਜਾ। ਤੇਰੀ ਵੱਡੇ ਬੂਬਨੇ ਦੀ।
ਇਹਨੂੰ ਦੇਖ ਲੈ, ਉੱਠਦੀ ਨਹੀਂ।
ਰੀਤ, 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 ਰੀਤ,
ਕੀ ਹੋਇਆ ਪੁੱਤ? ਚਲੋ ਘਰੇ ਲੈ ਕੇ ਚਲੋ, ਘਰੇ ਲੈ ਕੇ ਚਲੋ
ਉੱਠ ਖੜ।
ਰੀਤ, ਰੀਤ,
ਆਰਾਮ ਨਾਲ।
ਰੀਤ,
ਖੜਾ ਪੁੱਤ, ਚਲੋ।
ਉੱਠ ਜਾ, ਉੱਠ ਜਾ, ਉੱਠ, ਖੜੀ ਹੋ ਜਾ, ਖੜੀ ਹੋ ਜਾ, ਖੜੀ
ਉੱਠ। ਉੱਠ, ਉੱਠ,
ਖੜੀ ਹੋ ਜਾ।
ਦੇਖ ਲਿਆ ਢੰਗ ਬਾਬੇ ਦਾ?
ਹਾਂ।
ਉੱਠ।
ਭੇਜ ਕੇ ਬਹਿ ਗਈ ਰਾਮ ਨਾਲ ਘਰੇ ਬਾਬੇ ਨੂੰ।
ਡੈਡੀ, ਤੁਸੀਂ ਇੱਥੇ?
ਅਸੀਂ ਤੇਰੇ ਮੰਗ ਆਏ ਸੀ ਭਾਈ।
ਆ ਪਾ ਲਾ ਚੱਪਲਾਂ, ਪਾ ਲਾ।
ਪਾ ਚੱਪਲਾਂ, ਚੱਲ ਚੱਲੀਏ।
ਬੇਬੇ, ਦੇਖ ਲਿਆ ਬਾਬਿਆਂ ਦਾ ਸਲੀਕਾ?
ਕੋਈ ਨੀ, ਬੇਬੇ ਨੂੰ ਵੀ ਘਰੇ ਜਾ ਕੇ ਦੇਖਾਂਗੇ, ਚੱਲ ਤੂੰ ਇੱਕ ਵਾਰੀ। ਆ ਦੇਖ ਲਿਆ ਸਾਧਾਂ ਦਾ ਢੰਗ? ਗੱਡੀ ਖੜਾਈ ਖੜਾ ਸੀ ਇੱਥੇ, ਪਤਾ ਨਹੀਂ ਜਵਾਕ ਨੂੰ ਕਿੱਥੇ ਲੈ ਕੇ ਜਾਂਦਾ। ਕਿੰਨੇ ਵਾਰ ਕਿਹਾ ਵੀ ਪਖੰਡੀ ਸਾਧਾਂ ਤੋਂ ਬਚਿਆ ਕਰੋ। ਇਹ ਸਾਰੇ ਨਹੀਂ, ਆਪਾਂ ਮੰਨਦੇ ਆ ਵੀ ਸਾਰੇ ਬਾਬੇ ਇੱਕੋ ਜਿਹੇ ਨਹੀਂ ਹੁੰਦੇ, ਪਰ ਚੋਲਿਆਂ ਦੇ ਵਿੱਚ ਕਈ ਬੰਦੇ ਗਲਤ ਕੰਮਾਂ ਵਾਸਤੇ ਪਏ ਹੁੰਦੇ ਨੇ। ਦੇਖ ਲੈ ਢੰਗ ਹੁਣ। ਵੀਹ ਵਾਰੀ ਕਿਹਾ ਵੀ ਨਾ ਇਹਨਾਂ ਪਖੰਡੀਆਂ ਦੇ ਮੰਗਰ ਲੱਗਿਆ ਕਰੋ, ਨਾ ਇਹਨਾਂ ਪਖੰਡੀਆਂ ਦੇ ਮੰਗਰ ਲੱਗਿਆ ਕਰੋ, ਸੁਣਦੇ ਨਹੀਂ ਹੈਗੇ ਮੇਰੀ। ਆ ਕਰਾ ਲਿਆ ਸੀ ਕਾਰਾ ਐਡਾ ਵੱਡਾ, ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਸੀ ਕਿਤੇ। ਹੱਦ ਹੋ ਗਈ।
ਮੰਮੀ ਨੂੰ ਕੀ ਹੋ ਗਿਆ ਜੀ? ਡੈਡੀ,
ਕਿੱਥੇ ਆ?
ਮੰਮੀ, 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 ਮੰਮੀ,
ਕੀ ਹੋਇਆ? ਹੈਲੋ।
ਬੇਬੇ।
ਮੰਮੀ,
ਓਹੋ, ਚੱਕੋ ਚੱਕੋ ਰੋ ਕਰੇ।
ਬੇਬੇ, ਬੇਬੇ।
ਮੰਮੀ, ਖੜੇ ਕਰੋ ਜੀ ਮੰਮੀ ਨੂੰ।
ਲੈ ਦੱਸ।
ਬੇਬੇ।
ਖੜੇ ਕਰੋ ਮੰਮੀ ਨੂੰ। ਮੈਂ ਤਾਂ ਕਹਿੰਦੀ ਹਾਂ ਡਾਕਟਰ ਦੇ ਨਾਲ।
ਚਲੋ ਰਾਮ ਨਾਲ। ਇਹ ਕਰਮਾਂ ਨੇ ਵਾਪਸ ਮੁੜਨਾ, ਕਿਸੇ ਨੂੰ ਉਜਾੜ ਕੇ ਨਹੀਂ ਵਸੀਦਾ, ਮਜ਼ਲੂਮਾਂ ਤੇ ਜ਼ੁਲਮ ਨਹੀਂ ਕਰੀਦਾ, ਲਾਚਾਰਾਂ ਤੇ ਨਹੀਂ ਹੱਸੀਦਾ। ਰੱਬ ਦੀ ਰਜ਼ਾ 'ਚ ਰਾਜ਼ੀ ਰਹਿ ਬੰਦਿਆ, ਰੱਬ ਨੂੰ ਟੱਪ ਨਹੀਂ ਦੱਸੀਦਾ, ਓਏ ਰੱਬ ਨੂੰ ਟੱਪ ਨਹੀਂ ਦੱਸੀਦਾ।